ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਆਪਾਂ ਇਹਦਾ ਢੂਲਾ ਲੱਗਦੇ ਹਾਂ ਕਰਨ, ਕੰਮ ਆਪਣਾ ਤਕਰੀਬਨ ਲੱਗ ਗਿਆ ਲਵੇ। ਤੇ ਬਸ ਅੱਜ ਢੂਲਾ ਕਰਨ ਦੀ ਕਰਦੇ ਹਾਂ ਤਿਆਰੀ ਇਹਦੀ। ਤੇ ਪਰਸੋਂ ਤਕਰੀਬਨ ਸੱਤ ਪਾਵਾਂਗੇ ਆਪਾਂ, ਬਸ ਖਿੱਚਦੇ ਹਾਂ ਇਹਦਾ ਕੰਮ। ਲਓ ਜੀ, ਗਾਡਰ ਆਪਣੇ ਆ ਗਏ ਤਕਰੀਬਨ, ਤੇ ਗਾਡਰ ਚਾੜ੍ਹਨ ਦੀ ਤਿਆਰੀ ਕਰਦੇ ਹਾਂ ਹੁਣ। ਗਾਡਰ ਪਾ ਕੇ ਫਿਰ ਫੱਟੀ ਫੁੱਟੀ ਪਾਵਾਂਗੇ, ਫੱਟੀ ਫੁੱਟੀ ਚਿਣਾਂਗੇ ਅੱਜ। ਤੇ ਐਨ A to Z ਇਹਦਾ ਕੰਮ ਕਰ ਦਿਆਂਗੇ ਅੱਜ ਢੂਲੇ ਦਾ। ਤੇ ਸਵੇਰੇ ਪਲਾਈ ਪਲੂਈ ਪਾ ਕੇ ਸਰੀਏ ਦਾ ਬੰਨ ਬਨਈਆ ਕਰ ਦਿਆਂਗੇ। ਲਓ ਜੀ, ਇੱਕ ਕਮਰੇ ਦੇ ਤਾਂ ਹੋ ਗਏ ਗਾਡਰ ਟਾਇਟ ਆਪਣੇ, ਹੁਣ ਦੂਜੇ ਤੇ ਲੱਗਦੇ ਆ ਕਰਨ। ਤੇ ਇਹਦੇ ਲੱਗਦੇ ਆ ਕਰਨ। ਤੇ ਇਹਦੇ ਕਮਰੇ ਦੇ ਹੋ ਗਏ ਆਪਣੇ, ਜਮਾਂ ਸੂਤ ਚ ਪਏ ਆ ਗਾਡਰ, ਇਹਦਾ ਕੰਮ ਕੰਪਲੀਟ ਆ। ਲਓ ਜੀ, ਗਾਡਰਾਂ ਦਾ ਨੱਥ ਨਥਈਆ ਹੋ ਗਿਆ ਆਪਣਾ, ਐਨ A to Z ਕੰਮ ਓਕੇ ਆ। ਸਾਰੇ ਇੱਕ ਲੈਵਲ 'ਚ ਪਏ ਆ ਗਾਡਰ। ਤੇ ਹੁਣ ਫੱਟੀ ਲਿਆ ਕੇ ਪਾਉਂਦੇ ਆ, ਤੇ ਸਮਾਂ ਹੈਗਾ ਹਾਲੇ, ਤੇ ਫੱਟੀ ਜਿੰਨੀ ਕੁ ਪੈਂਦੀ ਹੋਈ ਪਾ ਕੇ ਸਵੇਰੇ ਸਿੱਟ ਕੇ ਪਲਾਈਆਂ ਤੇ ਬਸ ਕਰ ਦਿਆਂਗੇ ਕੱਲ੍ਹ ਨੂੰ ਤਿਆਰੀ ਇਹਦੀ। ਫੱਟੀ ਫੁੱਟੀ ਪਾ ਕੇ ਇਹਦਾ ਕੰਮ ਕੰਪਲੀਟ ਕਰਤਾ ਆਪਾਂ, ਤੇ ਹੁਣ ਸਵੇਰੇ ਪਾਵਾਂਗੇ ਪਲਾਈ।